ਪਾਰਟੀਆਂ ਦੇ, ਉਹਨਾਂ ਵੱਡੀਆਂ ਵੱਡੀਆਂ ਪਾਰਟੀਆਂ ਦੇ ਆਗੂ ਦੂਜੀਆਂ ਪਾਰਟੀਆਂ ਛੱਡ ਕੇ ਜਾ ਰਹੇ ਨੇ।
ਜੀ ਬਿਲਕੁਲ ਜੀ ਬਿਲਕੁਲ, ਬਹੁਤ ਵੱਡੀ ਖਬਰ ਹੈ, ਵੱਡੀ ਖਬਰ ਹੈ ਇਸ ਸਮੇਂ ਸਿਕੰਦਰ ਸਿੰਘ ਮਲੂਕਾ ਦੇ ਨਾਲ ਜੁੜੀ ਹੋਈ।
ਇੱਕ ਹੋਰ ਵੱਡੀ ਖਬਰ ਆ ਰਹੀ ਹੈ।
ਪੰਜਾਬ ਦੇ ਸਾਬਕਾ ਮੰਤਰੀ ਬੀਜੇਪੀ ਦੇ ਵਿੱਚ ਸ਼ਾਮਿਲ ਹੋ ਸਕਦੇ ਨੇ। ਸਿਕੰਦਰ ਸਿੰਘ ਮਲੂਕਾ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਵੱਡਾ ਨਾਮ ਹੈ, ਥੋੜੀ ਦੇਰ ਦੇ ਵਿੱਚ ਬੀਜੇਪੀ ਦੇ ਵਿੱਚ ਸ਼ਾਮਿਲ ਹੋਣ ਦੀਆਂ ਚਰਚਾਵਾਂ ਨੇ। ਇਹ ਬਹੁਤ ਅਹਿਮ ਖਬਰ ਹੈ ਕਿਉਂਕਿ ਹੁਣ ਤੱਕ ਜਿਹੜੀ ਬੀਜੇਪੀ ਨੇ ਢਾਪਨ ਕੀਤੀ ਉਹ ਕਾਂਗਰਸ ਜਾਂ ਆਮ ਆਦਮੀ ਪਾਰਟੀ ਦੇ ਵਿੱਚ ਕੀਤੀ, ਤੇ ਹੁਣ ਇੱਕ ਵੱਡਾ ਚਿਹਰਾ ਅਕਾਲੀ ਦਲ ਦਾ ਵੀ ਆਪਣੇ ਨਾਲ ਲਿਆਉਣ ਦੀ ਕੋਸ਼ਿਸ਼ ਹੈ ਸਿਕੰਦਰ ਸਿੰਘ ਮਲੂਕਾ।
ਬਿਲਕੁਲ, ਸਭ ਤੋਂ ਜ਼ਿਆਦਾ ਗੌਰਵ ਇਸੇ ਦੀਆਂ ਚਰਚਾਵਾਂ ਹੋ ਰਹੀਆਂ ਸੀ ਪਿਛਲੇ ਦਿਨਾਂ 'ਚ ਕਿ ਬੀਜੇਪੀ ਤੇ ਅਕਾਲੀ ਦਲ ਦੇ ਗੱਠਜੋੜ ਦੀਆਂ ਗੱਲਾਂ ਚੱਲ ਰਹੀਆਂ ਸੀ। ਜਿਵੇਂ ਹੀ ਗੱਠਜੋੜ ਟੁੱਟਿਆ, ਬਹੁਤ ਸਾਰੇ ਅਕਾਲੀ ਦਲ ਦੇ ਆਗੂ ਇਹ ਪੁੱਛਦੇ ਰਹਿ ਗਏ ਕਿ ਵਜ੍ਹਾ ਕੀ ਬਣੀ, ਕਿਉਂ ਗੱਠਜੋੜ ਟੁੱਟਿਆ। ਤਾਂ ਉਸ ਵੇਲੇ ਬਹੁਤ ਸਾਰੇ ਜਰਨਲਿਸਟਾਂ ਨੇ ਇਹ ਗੱਲ ਕਹੀ ਕਿ ਹਲੇ ਅਕਾਲੀ ਦਲ ਵੱਲ ਬੀਜੇਪੀ ਆਈ ਨਹੀਂ। ਤਾਂ ਹੁਣ ਅਕਾਲੀ ਦਲ ਵੱਲ ਲੱਗਦਾ ਕਿ ਬੀਜੇਪੀ ਆ ਗਈ ਹੈ ਔਰ ਅਗਲੇ ਦਿਨਾਂ ਦੇ ਵਿੱਚ ਅਕਾਲੀ ਦਲ ਦਾ ਕਿਹੜਾ ਕਿਹੜਾ ਲੀਡਰ ਛੱਡ ਕੇ ਜਾਂਦਾ। ਮਲੂਕਾ ਹੋਰਾਂ ਵਾਲੇ ਤੇ ਅੱਜ ਖਬਰ ਆ ਰਹੀ ਹੈ। ਅਮਿਤ ਪਾਂਡੇ ਜੁੜੇ, ਅਮਿਤ ਪਾਂਡੇ ਦੇ ਨਾਲ ਗੱਲ ਕਰਾਂਗੇ, ਉਹਨਾਂ ਤੋਂ ਅਪਡੇਟ ਲਵਾਂਗੇ।
ਜੀ ਹੂੰ ਜੀ
ਪਰ ਇਸ ਵੇਲੇ ਅਕਾਲੀ ਸਿਆਸਤ ਦੇ ਨਾਲ ਜੁੜੀ ਬਹੁਤ ਵੱਡੀ ਖਬਰ ਹੈ ਕਿ ਸਿਕੰਦਰ ਸਿੰਘ ਮਲੂਕਾ ਦਾ, ਔਰ ਪਿਛਲੇ ਦਿਨੀ ਉਹਨਾਂ ਦੀ ਨੂੰਹ ਨੇ ਅਸਤੀਫਾ ਦਿੱਤਾ ਸੀ।
ਜੀ
ਹਾਂ,
ਉਹ ਐਕਚੁਅਲੀ ਉਹ ਇਹ ਵੀ ਖਬਰ ਆਈ ਕਿ ਉਹ ਮਨਜ਼ੂਰ ਨਹੀਂ ਹੋਇਆ, ਪਰ ਗੱਲ ਇਹ ਹੈ ਕਿ ਤੁਸੀਂ ਜੋ ਗੱਠਜੋੜ ਦਾ ਜ਼ਿਕਰ ਕਰ ਰਹੇ ਸੀ, ਹੁਣ ਤੱਕ ਅਕਾਲੀ ਦਲ ਬੀਜੇਪੀ ਵਾਲੇ ਪਾਸੇ ਤੋਂ ਅਨਟੱਚ ਨਜ਼ਰ ਆ ਰਿਹਾ ਸੀ, ਕਿਉਂਕਿ ਅਕਾਲੀ ਦਲ ਦੇ ਵਿੱਚ ਜਿਹੜੀਆਂ ਨਾਰਾਜ਼ਗੀਆਂ ਦਾ ਦੌਰ ਹੈ ਉਹ ਬਹੁਤ ਰਿਹਾ ਹੈ ਪਿਛਲੇ ਕੁਝ ਟਾਈਮ ਦੇ ਵਿੱਚ, ਖਾਸ ਤੌਰ ਤੇ ਕਿਉਂਕਿ ਹੁਣ ਤੱਕ ਅਕਾਲੀ ਦਲ ਆਪਣੀਆਂ ਟਿਕਟਾਂ ਨੂੰ ਅਨਾਉਂਸ ਨਹੀਂ ਕਰ ਪਾਇਆ।
ਹੂੰ, ਬਿਲਕੁਲ ਬਿਲਕੁਲ,
ਅਕਾਲੀ ਦਲ ਨੇ ਚੰਦੂ ਮਾਜਰਾ, ਡਾਕਟਰ ਚੀਮਾ, ਸਿਕੰਦਰ ਸਿੰਘ ਮਲੂਕਾ, ਇਹ ਸਾਰੇ ਵੱਡੇ ਨਾਮ ਨੇ। ਬਲਵਿੰਦਰ ਸਿੰਘ ਭੁੰਦੜ ਹੋ ਗਏ, ਉਸ ਤੋਂ ਬਾਅਦ ਬ੍ਰਹਮਪੁਰਾ ਦਾ ਪਰਿਵਾਰ ਹੋ ਗਿਆ, ਪਰਮਿੰਦਰ ਸਿੰਘ ਢੀਂਡਸਾ ਇੱਧਰ ਆ ਚੁੱਕੇ ਨੇ।
ਹੂੰ
ਤਾਂ ਬਹੁਤ ਸਾਰੇ ਕੈਂਡੀਡੇਟ ਨਜ਼ਰ ਆਉਂਦੇ ਨੇ ਪਰ ਟਿਕਟ ਅਨਾਉਂਸ ਨਹੀਂ ਕੀਤੀ। ਪਰ ਇਸ ਵਿਚਾਲੇ ਸਿਕੰਦਰ ਸਿੰਘ ਮਲੂਕਾ ਜੇਕਰ ਜਾਂਦੇ ਨੇ ਤਾਂ ਕੀ ਬਠਿੰਡਾ ਵਾਲੇ ਇਲਾਕੇ 'ਚ ਜਾਂ ਫਿਰੋਜ਼ਪੁਰ ਵਾਲੇ ਇਲਾਕੇ ਦੇ ਵਿੱਚ ਇੱਕ ਵੱਡਾ ਸੈਟਬੈਕ ਹੋ ਸਕਦਾ ਹੈ, ਕਿਉਂਕਿ ਗੜ੍ਹ ਹੈ ਖਾਸ ਤੌਰ ਤੇ ਬਠਿੰਡਾ ਸਿਕੰਦਰ ਸਿੰਘ ਮਲੂਕਾ ਦੇ ਜਾਣ ਨਾਲ।
ਹੂੰ ਹੂੰ ਗੌਰਵ, ਤੁਸੀਂ ਤੁਸੀਂ ਜ਼ਿਕਰ ਕੀਤਾ ਚੰਦੂ ਮਾਜਰਾ ਹੋਰਾਂ ਦਾ ਜਾਂ ਡਾਕਟਰ ਦਲਜੀਤ ਸਿੰਘ ਚੀਮਾ ਹੋਰਾਂ ਦਾ। ਅਕਾਲੀ ਦਲ ਅੱਜ ਦੀ ਡੇਟ 'ਚ ਇੱਥੇ ਖੜਾ ਹੈ ਕਿ ਜੇ ਅਨੰਦਪੁਰ ਸਾਹਿਬ ਸੀਟ ਨੂੰ ਲੈ ਕੇ ਦੋ ਆਗੂਆਂ ਦੀ ਟਸਲ ਹੈ, ਜਿਹੜੇ ਆਗੂ ਨੂੰ ਇਗਨੋਰ ਕੀਤਾ ਉਹ ਆਗੂ ਅੱਜਕੱਲ ਦੂਜੀ ਪਾਰਟੀ ਵੱਲ ਦੇਖ ਦੇਖ ਰਿਹਾ, ਜਾਂ ਇਸ ਤਰੀਕੇ ਨਾਲ ਮੈਸੇਜ ਸੁਖਬੀਰ ਬਾਦਲ ਹੋਰਾਂ ਤੱਕ ਪਹੁੰਚੇ ਨੇ ਕਿ ਜੇ ਤੁਸੀਂ ਡਾਕਟਰ ਚੀਮਾ ਨੂੰ ਇਗਨੋਰ ਕੀਤਾ ਤਾਂ ਉਹ ਆਪਣਾ ਕੋਈ ਰਸਤਾ ਤਲਾਸ਼ ਸਕਦੇ ਹੈ, ਤੇ ਜੇ ਚੰਦੂ ਮਾਜਰਾ ਨੂੰ ਇਗਨੋਰ ਕੀਤਾ ਤਾਂ ਉਹ ਆਪਣਾ ਰਸਤਾ।
ਹੂੰ ਹੂੰ ਹੂੰ
ਔਰ ਸਭ ਦੇ ਸਾਹਮਣੇ ਬੀਜੇਪੀ ਦੇ ਬਦਲ ਤੇ ਖੁੱਲੇ ਨੇ, ਬੀਜੇਪੀ ਵੱਲੋਂ ਤੇ ਨਾ ਹੀ ਕਿਸੇ ਨੂੰ ਨਹੀਂ।
ਬਿਲਕੁਲ ਬਿਲਕੁਲ।
ਸੋ ਇਸ ਕਰਕੇ ਅੱਜ ਦੀ ਡੇਟ 'ਚ ਬੀਜੇਪੀ ਦੇ ਕੋਲ ਸਪੇਸ ਵੀ ਬਹੁਤ ਹੈ ਹਰ ਆਗੂ ਨੂੰ ਐਡਜਸਟ ਕਰਨ ਲਈ ਪੰਜਾਬ ਦੇ ਵਿੱਚ, ਔਰ ਬਾਕੀ ਰਿਸੋਰਸਸ ਤੇ ਬੀਜੇਪੀ ਦੇ ਕੋਲ ਹੈ ਹੀ ਨੇ।
ਹੂੰ ਪੰਜਾਬ ਚ ਐਟਲੀਸਟ। ਹੂੰ
ਇਸ ਕਰਕੇ ਬੀਜੇਪੀ ਹੁਣ ਅਕਾਲੀ ਦਲ ਦੇ ਲਈ ਵੀ ਸਭ ਤੋਂ ਵੱਡਾ ਖਤਰਾ ਸਾਬਿਤ ਹੋ ਸਕਦਾ।
ਔਰ ਦੂਜੀ ਗੱਲ ਜੋ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਅਕਾਲੀ ਦਲ ਨੇ ਟਿਕਟ ਤਾਂ ਅਨਾਉਂਸ ਨਹੀਂ ਕੀਤੀ, ਜੇ ਟਿਕਟ ਅਨਾਉਂਸ ਨਹੀਂ ਕੀਤੀ ਤਾਂ ਫਿਰ ਕਿਤੇ ਨਾ ਕਿਤੇ ਬਦਲ ਖੁੱਲਿਆ।
ਹਾਂ,
ਦੇਖੋ ਅਨੰਦਪੁਰ ਸਾਹਿਬ ਛੱਡੀ ਹੋਈ ਹੈ, ਬਠਿੰਡਾ ਛੱਡੀ ਹੋਈ ਹੈ। ਤਾਂ ਇਹ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਸਾਡੇ ਨਾਲ ਅਮਿਤ ਪਾਂਡੇ ਸਾਡੇ ਸਹਿਯੋਗੀ ਜੁੜੇ ਨੇ। ਮੈਂ ਅਮਿਤ ਪਾਂਡੇ ਦਾ ਰੁਖ ਕਰਾਂਗਾ, ਪਰ ਉਸ ਤੋਂ ਪਹਿਲਾਂ ਇਹ ਤਸਵੀਰ ਬਹੁਤ ਅਹਿਮ ਹੈ, ਇੱਕ ਦਿਨ ਪਹਿਲਾਂ ਦੀ ਤਸਵੀਰ ਹੈ। ਸਿਕੰਦਰ ਸਿੰਘ ਮਲੂਕਾ ਹਰਸਿਮਰਤ ਕੌਰ ਬਾਦਲ ਦੇ ਨਾਲ ਬੈਠੇ ਹੋਏ ਨੇ। ਮੈਂ ਜੋ ਜ਼ਿਕਰ ਕਰ ਰਿਹਾ ਸੀ ਕਿ ਬਠਿੰਡਾ ਦੇ ਵਿੱਚ ਸਿਕੰਦਰ ਸਿੰਘ ਮਲੂਕਾ ਦਾ ਰਾਮਪੁਰਾ ਫੂਲ ਦੇ ਇਲਾਕੇ ਦੇ ਵਿੱਚ ਇੱਕ ਚੰਗਾ ਆਧਾਰ ਉਸ ਪੂਰੇ ਇਲਾਕੇ 'ਚ ਹੈ, ਤਾਂ ਇੱਕ ਵੱਡਾ ਸੈਟਬੈਕ ਲਾਜ਼ਮੀ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਦੇ ਲਈ ਹੋ ਸਕਦਾ ਹੈ ਜੇ ਸਿਕੰਦਰ ਸਿੰਘ ਮਲੂਕਾ, ਜਿਵੇਂ ਆਪਣੇ ਕੋਲ ਖਬਰਾਂ ਆ ਰਹੀਆਂ। ਅਮਿਤ ਪਾਂਡੇ ਦਾ ਰੁਖ ਕਰ ਲੈਂਦੇ ਹਾਂ ਦਿੱਲੀ ਤੋਂ। ਅਮਿਤ, ਕਿਆ ਕੁਝ ਆਪਕੇ ਪਾਸ ਜਾਣਕਾਰੀ sikander singh maluka को लेकर, क्या ये तय हो चुका है या अभी इसके ऊपर कुछ सस्पेंस है?
देखिए, सस्पेंस है इसके ऊपर और ऐसी संभावना जताई जा सकती है कि मलूका BJP में शामिल हो सकते हैं और, और उनकी जो बहू हैं, आ, उनकी बहू हैं जो पूर्व नौकरशाह रही हैं, उनके भी BJP में शामिल होने की संभावना है।
जी हम्म
तो ये बड़ा नेता है और बड़ा झटका होगा। इससे पहले भी अकाली के और कांग्रेस के कई बड़े नेता BJP में शामिल हुए हैं और ये इन नेता का भी शामिल होना उस फेहरिस्त में एक और अहम कड़ी साबित होगी।
ये कहां पर इनकी ज्वाइनिंग हो सकती है? कुछ ऐसी आपके पास जानकारी? क्या sikander singh maluka दिल्ली में हैं, दिल्ली में ही ज्वाइनिंग होगी, ऐसा कुछ इंफॉर्मेशन?
देखिए, BJP जो हेडक्वार्टर्स में पीसी है, साढ़े बारह बजे एक प्रेस कॉन्फ्रेंस आयोजित की गई है और सूत्रों के मुताबिक इसी प्रेस कॉन्फ्रेंस में punjab से बड़े नेता ज्वाइन कर सकते हैं और उसी सूची में मलूका हैं और उनके कुछ सहयोगी भी हैं, जिसमें उनकी बहू भी हैं, वह पूर्व नौकरशाह रही हैं, वो भी शामिल हो सकती हैं, इस बात की संभावना है।
ਠੀਕ ਹੈ, ਸ਼ੁਕਰੀਆ ਅਮਿਤ ਇਸ ਜਾਣਕਾਰੀ ਦੇ ਲਈ। ਤਾਂ ਗੌਰਵ, ਸਾਢੇ ਬਾਰਾਂ ਵਜੇ ਪ੍ਰੈਸ ਕਾਨਫਰੰਸ, ਯਾਨੀ ਦਸ ਬਾਰਾਂ ਮਿੰਟ ਰਹਿ ਗਏ ਹੈ।
ਪੰਦਰਾਂ ਮਿੰਟ ਦਸ ਜੀ।
ਦਸ ਬਾਰਾਂ ਪੰਦਰਾਂ ਮਿੰਟ ਦੇ ਵਿੱਚ ਇਹ ਸਥਿਤੀ ਸਪਸ਼ਟ ਹੋ ਜਾਣੀ ਹੈ, ਪਰ ਅਕਾਲੀ ਦਲ ਦੇ ਲਈ ਇਹ ਬੜਾ ਵੱਡਾ ਝਟਕਾ ਹੈ। ਜਿਹੜੀਆਂ ਆਪਾਂ ਤਸਵੀਰਾਂ ਦੇਖ ਰਹੇ ਹਾਂ, ਮਲੂਕਾ ਸੰਬੋਧਨ ਕਰ ਰਹੇ ਨੇ, ਇੱਕ ਇਹ ਕੱਲ ਦੀਆਂ ਤਸਵੀਰਾਂ ਨੇ ਜਦੋਂ ਹਰਸਿਮਰਤ ਬਾਦਲ ਉੱਥੇ ਪ੍ਰਚਾਰ ਕਰਨ ਗਏ ਸੀ, ਔਰ ਪਿਛਲੇ ਦਿਨਾਂ ਦੇ ਵਿੱਚ ਵੀ ਲਗਾਤਾਰ ਮਲੂਕਾ ਪ੍ਰਚਾਰ ਕਰਦੇ ਰਹੇ ਨੇ।
ਹੂੰ ਬਿਲਕੁਲ, ਜੇ ਸਕਰੀਨ ਸਕਰੀਨ ਤੇ ਦਿਖਾ ਸਕੀਏ। ਹੂੰ
ਉਹਨਾਂ ਦੀ ਨੂੰਹ ਬਾਰੇ ਖਬਰਾਂ ਜ਼ਰੂਰ ਆਈਆਂ।
ਹੂੰ
ਇਹ ਤਸਵੀਰਾਂ ਨੇ ਕੱਲ ਦੀਆਂ। ਮਲੂਕਾ ਦੀ ਨੂੰਹ ਬਾਰੇ ਖਬਰਾਂ ਆਈਆਂ ਪਰਮਪਾਲ ਕੌਰ ਬਾਰੇ ਕਿ ਉਹ ਆਈਏਐਸ ਨੇ ਔਰ ਉਹਨਾਂ ਨੇ ਟਾਈਮ ਤੋਂ ਪਹਿਲੇ ਰਿਜ਼ਾਈਨ ਕਰਤਾ।
ਜੀ, ਰਿਜ਼ਾਈਨ ਕੀਤਾ ਜੀ
ਅਕਤੂਬਰ ਦੇ ਵਿੱਚ ਉਹਨਾਂ ਦੀ ਪੈਂਡਿੰਗ ਹੈ ਜਿਹੜੀ ਰਿਟਾਇਰਮੈਂਟ ਹੈ, ਪਰ ਉਹਨਾਂ ਨੇ ਕੁਝ ਮਹੀਨੇ ਪਹਿਲੇ ਔਰ ਹਰਸਿਮਰਤ ਬਾਦਲ ਦੇ ਖਿਲਾਫ ਹੀ ਚੋਣ ਮੈਦਾਨ ਦੇ ਵਿੱਚ BJP ਮਲੂਕਾ ਦੀ ਨੂੰਹ ਨੂੰ ਉਤਾਰਨ ਦੀ ਤਿਆਰੀ ਦੇ ਵਿੱਚ ਹੈ।
ਜੀ। ਹੂੰ ਹੂੰ ਤਿਆਰੀ ਦੇ ਵਿੱਚ ਹੂੰ
ਸੋ ਇਹ ਕਿਉਂਕਿ ਇਹ ਜੁਆਇਨਿੰਗ ਜੇ ਜਿਵੇਂ ਪਾਂਡੇ ਦੱਸ ਰਹੇ ਸੀ ਅਮਿਤ ਕਿ ਹੁਣੇ ਉਹਨਾਂ ਦੀ ਨੂੰਹ ਵੀ ਜੁਆਇਨ ਕਰ ਰਹੀ ਹੈ, ਅਦਰਵਾਈਜ਼ ਤੇ ਜੇ ਮਲੂਕਾ ਜੁਆਇਨ ਕਰ ਗਏ ਤਾਂ ਉਹਨਾਂ ਦੀ ਨੂੰਹ ਨੂੰ ਜੁਆਇਨ ਕਰਨ ਦੀ ਜ਼ਰੂਰਤ ਨਹੀਂ ਸੀ ਜੇ ਉਹਨਾਂ ਨੇ ਕੈਂਡੀਡੇਟ ਨਹੀਂ ਬਣਾਉਣਾ ਤਾਂ, ਕਿਉਂਕਿ ਤੁਸੀਂ ਜੇ ਕੈਂਡੀਡੇਟ ਬਣਨਾ ਤਾਂ ਤੁਹਾਨੂੰ ਪਾਰਟੀ ਦੀ ਮੈਂਬਰਸ਼ਿਪ ਲੈਣੀ ਪੈਂਦੀ ਹੈ, ਫਿਰ ਤੁਸੀਂ ਕੈਂਡੀਡੇਟ ਬਣ ਸਕਦੇ ਹੋ।
ਜੀ ਬਿਲਕੁਲ। ਹੂੰ ਹੂੰ
ਇਸ ਕਰਕੇ ਅਦਰਵਾਈਜ਼ ਉਹਨਾਂ ਦੇ ਮੁੰਡੇ ਦਾ ਜ਼ਿਕਰ ਨਹੀਂ ਹੋਇਆ ਕਿ ਗੁਰਪ੍ਰੀਤ ਮਲੂਕਾ ਵੀ ਜੁਆਇਨ ਕਰ ਰਹੇ ਹੈ ਕਿ ਨਹੀਂ।
ਹੂੰ
ਨੂੰਹ ਦਾ ਜ਼ਿਕਰ ਇਸੇ ਲਈ ਹੋ ਰਿਹਾ ਕਿ ਨੂੰਹ ਨੂੰ ਟਿਕਟ ਦਿੱਤੀ ਜਾ ਸਕਦੀ ਹੈ ਹਰਸਿਮਰਤ ਬਾਦਲ ਦੇ ਖਿਲਾਫ ਬਠਿੰਡਾ ਤੋਂ।
ਬਿਲਕੁਲ। ਇਹ ਦੋ ਹਜ਼ਾਰ ਬਾਈ ਦੇ ਵਿੱਚ ਵੀ ਨਾਰਾਜ਼ਗੀ ਇੱਕ ਤਰੀਕੇ ਨਾਲ ਨਜ਼ਰ ਆਈ ਸੀ ਜਦੋਂ ਮਲੂਕਾ ਆਪਣੇ ਬੇਟੇ ਦੇ ਲਈ ਵੀ ਟਿਕਟ ਮੰਗ ਰਹੇ ਸੀ।
ਹੂੰ ਮਲੂਕਾ ਮੌੜ ਮੰਡੀ ਜਾਣਾ ਚਾਹੁੰਦੇ ਸੀ ਉਦੋਂ ਔਰ ਬੇਟੇ ਲਈ ਰਾਮਪੁਰਾ ਤੋਂ ਟਿਕਟ ਮੰਗ ਰਹੇ ਸੀ।
ਉਸ ਸਮੇਂ ਵੀ ਬਹੁਤ ਇਹਦੀਆਂ ਚਰਚਾਵਾਂ ਚੱਲੀਆਂ, ਮੌੜ ਮੰਡੀ ਜਾਣਾ ਚਾਹੁੰਦੇ ਰਾਮ ਜੀ।
ਹੂੰ
ਤੇ ਦੇਖੋ ਇਹ ਤਸਵੀਰ ਚੌਵੀ ਘੰਟੇ ਦੇ ਅੰਦਰ ਅੰਦਰ ਕਿਵੇਂ ਸਿਆਸਤ ਬਦਲ ਜਾਂਦੀ ਹੈ।
ਹੂੰ ਪਰ ਇੱਕ ਇੱਕ ਚੀਜ਼ ਗੌਰਵ ਮੈਂ ਪੁਆਇੰਟ ਆਊਟ ਕਰਨਾ ਚਾਹੂੰਗਾ, ਮਲੂਕਾ ਦਾ ਜੇ ਤੁਸੀਂ ਚਿਹਰਾ ਦੇਖੋ, ਜੇ ਉਹ ਨਾਲ ਬਾਡੀ ਲੈਂਗੁਏਜ ਦੇਖੋ, ਹਰਸਿਮਰਤ ਬਾਦਲ ਦੇ ਨਾਲ ਬੈਠੇ ਜ਼ਰੂਰ ਨੇ ਪਰ ਇਦਾਂ ਲੱਗਦਾ ਕੋਈ ਸੋਚ ਰਹੇ ਨੇ, ਕੁਝ ਧਿਆਨ ਉਹਨਾਂ ਦਾ ਕਿਸੇ ਹੋਰ ਪਾਸੇ ਹੈ, ਜਾਂ ਬੰਦਾ ਜਿਵੇਂ ਕਿਸੇ ਮਜਬੂਰੀ ਦੇ ਵਿੱਚ ਬੈਠਾ ਹੁੰਦਾ ਤਾਂ ਉਹ ਉਹ ਸ਼ਾਟ ਦੁਬਾਰਾ ਆਏਗਾ ਪਿਕਚਰ ਤਾਂ ਉੱਥੋਂ ਜ਼ਿਆਦਾ ਕਲੈਰਿਟੀ ਹੋ ਜਾਏਗੀ ਕਿ ਉਹ ਸੋਚ ਰਹੇ ਨੇ।
ਹਰਸਿਮਰਤ ਕੌਰ ਬਾਦਲ ਦੇ ਨਾਲ ਵਾਲੀ ਕੁਰਸੀ ਦੇ ਉੱਤੇ ਬੈਠੇ ਹੋਏ ਨੇ। ਹੂੰ ਕੁਝ ਸੋਚ ਰਹੇ। ਹੂੰ ਮੈਂ ਤਾਂ ਦਿਲਚਸਪੀ ਦਿਲਚਸਪੀ ਇਹਦੇ ਵਿੱਚ ਵੀ ਹੈ ਕਿ ਸਪੀਚ ਕੱਲ ਕੀ ਦੇ ਰਹੇ ਸੀ, ਆਖਿਰ ਬੋਲ ਕੀ ਰਹੇ ਸੀਗੇ। ਮੈਂ ਕੋਸ਼ਿਸ਼ ਕਰਾਂਗੇ ਆਪਾਂ ਕਿ ਆਪਣੀ ਟੀਮ ਨੂੰ ਕਹਿ ਕੇ ਇਹ ਵੀ ਸੁਣਵਾ ਸਕੀਏ ਕਿ ਕੱਲ ਇਹਨਾਂ ਦੇ ਵੱਲੋਂ ਬਿਆਨ ਕੀ ਦਿੱਤੇ ਜਾ ਰਹੇ ਸੀ। ਖੈਰ ਚੌਵੀ ਘੰਟੇ ਦੇ ਬਾਅਦ ਕੀ ਸਿਆਸਤ ਕਿਵੇਂ ਬਦਲ ਜਾਂਦੀ ਹੈ ਉਹ ਅੱਜ ਦੇਖਣ ਨੂੰ ਮਿਲ ਸਕਦਾ ਹੈ।
ਕਿਸੇ ਪਾਰਟੀ ਨੂੰ ਆਪਣੀ ਕਿਸਮਤ ਫੜਾਉਣੀ ਹੁੰਦੀ ਹੈ ਤੇ ਉਹ ਫੜਾਉਣੀ ਉਹਨੂੰ ਜਿਹੜੀ ਤੁਹਾਨੂੰ ਚੰਗੀ ਲੱਗਦੀ ਹੈ।
ਨਾ ਕੀ ਬੋਲ ਰਹੇ ਨੇ ਉਹ ਵੀ ਤੁਸੀਂ ਸੁਣੋ।
ਪਰ ਮੇਰੀ ਬੇਨਤੀ ਜਿਹੜੀ ਅਸੀਂ ਕਰਨ ਆਏ ਹਾਂ ਤੁਹਾਡੇ ਕੋਲ ਅੱਜ ਉਚੇਚੇ ਤੌਰ ਦੇ ਉੱਤੇ,
ਦਾ ਢੰਗ ਲੱਗਦਾ ਸੀ ਵਾਕਈ ਵੀ ਐਤਕੀ ਉਹ ਸਮਝ ਦੇ ਨਾਲ ਵੋਟਾਂ ਪਾਉਣਗੀਆਂ। ਔਰ ਇਧਰੋਂ ਸਾਡਾ ਪਰਿਵਾਰ ਬਾਈ ਪੱਪੂ ਦਾ ਪਰਿਵਾਰ ਮੈਂ ਸਿਉਂਕੀ ਗਲੀ ਦੇ ਵਿੱਚੋਂ, ਇਹਨਾਂ ਨੇ ਬੜੀ ਮਿਹਨਤ ਕਰੀ ਆ, ਤੜਕੇ ਤੋਂ ਸਾਡੇ ਨਾਲ ਸਾਥ ਦਿੱਤਾ। ਸੋ ਮੈਂ ਹੁਣ ਬੇਨਤੀ ਕਰਦਾ ਕਿ ਬੀਬਾ ਜੀ ਦੇ ਬੋਲਣ ਤੋਂ ਪਹਿਲਾਂ ਕਿ ਉਸ ਤੋਂ ਬਾਅਦ ਆਪਾਂ ਬੀਬਾ ਜੀ ਨੂੰ ਮਿੱਠੇ ਦੇ ਨਾਲ ਤੋਲਣਾ ਹੈ। ਸਾਰਾ ਨਗਰ ਆ ਜੋ ਪੱਬਾ ਭਾਰ ਆ ਸਵੇਰ ਤੋਂ ਲੈ।
ਜਿਨ੍ਹਾਂ ਨੇ ਮਿਹਨਤ ਕੀਤੀ ਹੈ, ਬੜਾ ਸਨਮਾਨਿਤ ਵੀ ਕੀਤਾ ਸੰਗਤਾਂ ਨੂੰ ਤੇ ਬੜੀ ਵੱਡੀ ਗਿਣਤੀ 'ਚ ਸੰਗਤ ਇੱਥੇ ਇਕੱਠੀ ਹੋਈ ਹੈ ਬੀਬਾ ਜੀ ਦੇ ਵਿਚਾਰ ਸੁਣਨ ਦੇ ਲਈ।
ਤੇ ਹੋਏਗਾ ਕਿ ਵੋਟਾਂ ਪਾ ਦਿਓ।
ਮੇਰੀ
ਹੁਣ ਵੋਟਾਂ ਕਿਸ ਨੂੰ ਪਾ ਦਿਓ, ਇਹ ਇੱਕ ਵੱਡਾ ਸਵਾਲ ਹੈ। ਖੈਰ ਅਜੇ ਵੀ ਕਲੀਅਰ ਨਹੀਂ ਹੈ, ਕਿਉਂਕਿ ਜਿਵੇਂ ਸਾਡੇ ਸਹਿਯੋਗੀ ਕਹਿ ਰਹੇ ਸੀ ਅਮਿਤ ਪਾਂਡੇ ਕਿ ਹੋ ਸਕਦੇ ਨੇ, ਜਦੋਂ ਤੱਕ ਸ਼ਾਮਿਲ ਨਹੀਂ ਹੋ ਜਾਂਦੇ ਉਦੋਂ ਤੱਕ ਹੋ ਸਕਦੇ ਵਾਲੀ ਸਥਿਤੀ ਹੀ ਹੁੰਦੀ ਹੈ। ਅੱਛਾ, ਪੰਦਰਾਂ ਮਿੰਟ ਹੈ, ਸਾਢੇ ਬਾਰਾਂ ਵਜੇ ਪ੍ਰੈਸ ਕਾਨਫਰੰਸ ਹੈ।
ਪਰ ਕਿਉਂਕਿ ਗੌਰਵ, ਰਿਪੋਰਟਰਸ ਦੇ ਸੋਰਸਸ ਹੁੰਦੇ ਆ ਔਰ ਉਹ ਇੰਨਾ ਕੁ ਤੇ ਦੱਸ ਹੀ ਦਿੰਦੇ ਆ, ਕਿਉਂਕਿ ਜਿਵੇਂ ਅਮਿਤ ਪਾਂਡੇ ਨੇ ਕਿਹਾ ਕਿ ਪੰਜਾਬ ਤੋਂ ਕੋਈ ਵੱਡਾ ਚਿਹਰਾ ਸ਼ਾਮਿਲ ਹੋ ਸਕਦਾ, ਤਾਂ ਉਹ ਸੋਰਸਸ ਜਿਹੜੇ ਨੇ ਤਕਰੀਬਨ ਦੱਸ ਜਿੰਨ ਪਹਿਲਾਂ ਵੀ ਜਿੰਨੇ ਬੰਦੇ ਜੁਆਇਨ ਕੀਤੇ ਨੇ ਉਹਨਾਂ ਦੀ ਖਬਰ ਪੰਦਰਾਂ ਮਿੰਟ ਪਹਿਲੇ ਹੀ ਆਈ ਹੈ ਕਿ ਉਹ ਆ ਗਏ ਨੇ।
ਬਿਲਕੁਲ, ਹੂੰ ਬਿਲਕੁਲ, ਹਾਂ ਬਿਲਕੁਲ,
ਹੋ ਸਕਦਾ ਥੋੜੀ ਦੇਰ ਨੂੰ ਸ਼ਾਰਟਸ ਵੀ ਆ ਜਾਣ ਕਿ ਮਲੂਕਾ ਬੀਜੇਪੀ ਹੈੱਡਕੁਆਟਰ ਪਹੁੰਚ ਚੁੱਕੇ ਨੇ।
ਹੂੰ
ਇਸ ਤਰੀਕੇ ਦੀਆਂ ਵੀ ਹੋ ਸਕਦੀਆਂ ਡਿਵੈਲਪਮੈਂਟਸ। ਸੋ ਲਗਾਤਾਰ ਅਸੀਂ ਜ਼ਿਕਰ ਕਰ ਰਹੇ ਹਾਂ, ਵਾਪਸ ਜੇ ਉਸ ਦੇ ਵਿੱਚ ਅਪਡੇਟ ਆਉਂਦੀ ਹੈ ਉਸ ਤੇ ਆਵਾਂਗੇ, ਪਰ ਅਸੀਂ ਪਾਰਟੀਆਂ ਦਾ ਜ਼ਿਕਰ ਕਰ ਰਹੇ ਸੀ ਕਿ ਕਿਹੜੀਆਂ-ਕਿਹੜੀਆਂ ਪਾਰਟੀਆਂ ਨੇ ਕਿਹੜੀ-ਕਿਹੜੀ ਸੀਟ ਤੋਂ ਜਿਹੜੀਆਂ ਕੈਂਡੀਡੇਟ ਆਪਣੇ ਐਲਾਨੇ ਨੇ। ਬਠਿੰਡਾ ਸੀਟ ਦਾ ਹੀ ਅਸੀਂ ਜ਼ਿਕਰ ਕਰ ਰਹੇ ਹਾਂ, ਕਿਉਂਕਿ ਜੇ ਮਲੂਕਾ ਥੋੜੀ ਦੇਰ ਚ ਬੀਜੇਪੀ ਚ ਸ਼ਾਮਿਲ ਹੋ ਜਾਂਦੇ ਨੇ ਤਾਂ ਉਸ ਦਾ ਕੰਸਰਨ ਸਿੱਧਾ ਸਿੱਧਾ ਬਠਿੰਡਾ ਸੀਟ ਦੇ ਨਾਲ ਹੀ ਹੈ, ਸੋ ਉਸੇ ਸੀਟ ਤੇ ਆਉਣੇ ਹੈ। ਹਲੇ ਤੱਕ ਸਿਰਫ ਆਮ ਆਦਮੀ ਪਾਰਟੀ ਨੇ ਗੌਰਵ ਗੁਰਮੀਤ ਖੁੱਡੀਆਂ ਨੂੰ ਚੋਣ ਮੈਦਾਨ 'ਚ ਉਤਾਰਿਆ ਹੈ, ਬਾਕੀ ਪਾਰਟੀਆਂ ਨੇ ਪੱਤੇ ਨਹੀਂ ਖੋਲੇ।
ਹੂੰ
ਕਿਆਸ ਰਾਈਆਂ ਜ਼ਰੂਰ ਨੇ। ਕਾਂਗਰਸ ਵੱਲੋਂ ਰਾਜਾ ਵੜਿੰਗ ਦਾ ਪਰਿਵਾਰ ਦਾਅਵਾ ਜਤਾ ਰਿਹਾ ਕਿ ਅਮਰਤਾ ਵੜਿੰਗ ਆ ਸਕਦੇ ਨੇ।
ਜੀ
ਜਿਹੜਾ ਆ ਫੁੱਲ ਵਾਲੀ ਸੀਟ ਖਾਲੀ ਹੈ, ਇੱਥੇ ਥੋੜੀ ਦੇਰ ਦੇ ਵਿੱਚ ਨਵਾਂ ਚਿਹਰਾ ਪੇਸਟ ਹੋ ਸਕਦਾ ਪਰਮਪਾਲ ਕੌਰ ਦੇ ਰੂਪ ਦੇ ਵਿੱਚ, ਮਲੂਕਾ ਸਾਹਿਬ ਦੀ ਨੂੰਹ ਹੈ।
ਜੀ ਹੂੰ
ਔਰ ਸ਼੍ਰੋਮਣੀ ਅਕਾਲੀ ਦਲ ਹਰਸਿਮਰਤ ਬਾਦਲ ਬੜਾ, ਯਾਨੀ ਜਿਹੜੇ ਤਿੰਨ ਖਾਨੇ ਖਾਲੀ ਨੇ ਉੱਥੇ ਜਿਹੜੇ ਤਿੰਨ ਚਿਹਰਿਆਂ ਦੇ ਨਾਮ ਨੇ ਉਹ ਲਗਭਗ ਐਂ ਲੱਗਦਾ ਕਿ ਸ਼ਾਇਦ ਹੀ ਉਸ ਦੇ ਵਿੱਚ ਕੋਈ ਫੇਰ ਬਦਲ ਹੋਵੇ।
ਹੂੰ ਜੀ ਬਿਲਕੁਲ। ਤਾਂ ਜਿਹੜਾ ਤੁਸੀਂ ਜ਼ਿਕਰ ਕਰ ਰਹੇ ਹੋ, ਇੱਥੇ ਪਰਮਪਾਲ ਕੌਰ ਵੀ ਹੋ ਸਕਦੇ ਜਾਂ sikander singh maluka ਖੁਦ ਮੈਦਾਨ 'ਚ ਉਤਰ ਸਕਦੇ, ਇਹ ਵੀ ਇੱਕ ਚਾਂਸਸ ਹੋ ਸਕਦੇ।
ਖੁਦ ਖੁਦ ਵੀ ਹੋ ਸਕਦੇ ਆ, ਕਿਉਂਕਿ ਬੀਜੇਪੀ ਦੀ ਸਟ੍ਰੈਟਜੀ ਹੈ ਤਾਂ ਉਹ ਕਹਿ ਸਕਦੇ ਆ, ਪਰ ਕਿਉਂਕਿ ਚਾਂਸ ਜ਼ਿਆਦਾ ਇਸ ਲਈ ਲੱਗਦਾ ਪਰਮਪਾਲ ਕੌਰ ਦਾ ਕਿ ਉਧਰ ਹਰਸਿਮਰਤ ਬਾਦਲ ਫੀਮੇਲ ਨੇ, ਇਧਰ ਅੰਮ੍ਰਿਤਾ ਵੜਿੰਗ ਮਹਿਲਾ ਨੇ, ਔਰ ਤੀਸਰਾ ਇਸੇ ਕਰਕੇ ਹੋ ਸਕਦਾ ਕਿ ਇੱਕ ਮਹਿਲਾ ਨੂੰ ਹੀ ਉਹਨਾਂ ਨੇ ਮਲੂਕਾ ਦੇ ਪਰਿਵਾਰ ਚੋਂ ਚੁਣਿਆ ਹੋਵੇ।
ਹੂੰ ਜੀ। ਹਾਲਾਂਕਿ ਗੁਰਮੀਤ ਸਿੰਘ ਖੁੱਡੀਆਂ ਦਾ ਆਪਾਂ ਜ਼ਿਕਰ ਕਰ ਰਹੇ ਹਾਂ ਕਿ ਗੁਰਮੀਤ ਖੁੱਡੀਆਂ ਦੇ ਸਾਹਮਣੇ ਜੇ sikander singh maluka ਆਉਂਦੇ ਨੇ, ਪਰ ਖੁੱਡੀਆਂ ਨੂੰ ਉਤਾਰ ਕੇ ਇੱਕ ਤਰੀਕੇ ਦੇ ਨਾਲ ਇੱਕ ਪੰਥਕ ਚਿਹਰੇ ਦੀ ਜਿਹੜੀ ਕੋਸ਼ਿਸ਼ ਕੀਤੀ ਹੈ ਆਮ ਆਦਮੀ ਪਾਰਟੀ ਨੇ ਦੇਣ ਦੀ।
ਹੂੰ ਹੂੰ
ਤਾਂ ਦੇਖੋ, ਬਠਿੰਡਾ ਦੀ ਸੀਟ ਦੇ ਉੱਤੇ ਉਮੀਦਵਾਰ ਇੱਕ ਪਾਰਟੀ ਨੇ ਐਲਾਨਿਆ, ਗੁਰਮੀਤ ਸਿੰਘ ਖੁੱਡੀਆਂ ਆਮ ਆਦਮੀ ਪਾਰਟੀ ਨੇ, ਪਰ ਜੋ ਅਸੀਂ ਜ਼ਿਕਰ ਕਰ ਰਹੇ ਹਾਂ ਕਿ ਇੱਥੇ ਪਿਕਚਰ ਥੋੜੀ ਥੋੜੀ ਕਲੀਅਰ ਹੁੰਦੀ ਨਜ਼ਰ ਆ ਰਹੀ ਹੈ।
ਹੂੰ ਹੂੰ
ਇੱਥੋਂ ਸੰਭਾਵੀ ਕਾਫੀ ਹੱਦ ਤੱਕ ਕਲੀਅਰ ਹੈ ਕਿ ਹਰਸਿਮਰਤ ਕੌਰ ਬਾਦਲ ਅਕਾਲੀ ਦਲ ਤੋਂ ਚੋਣ ਦੁਬਾਰਾ ਲੜਦੇ ਨਜ਼ਰ ਆਉਣਗੇ, ਤਕਰੀਬਨ ਕਨਫਰਮ ਹੈ।
ਤਕਰੀਬਨ ਕਨਫਰਮ ਹੈ। ਹਾਂ
ਉਸ ਤੋਂ ਬਾਅਦ ਕਾਂਗਰਸ ਦੇ ਉੱਤੇ ਅੰਮ੍ਰਿਤਾ ਵੜਿੰਗ ਹੋ ਸਕਦੇ ਨੇ, ਹਾਲਾਂਕਿ ਉਹ ਕਨਫਰਮ ਨਹੀਂ ਹੈ।
ਹੂੰ
ਹੁਣ ਕਾਂਗਰਸ ਟਿਕਟ ਦਿੰਦੀ ਹੈ ਨਹੀਂ ਦਿੰਦੀ, ਰਾਜਾ ਵੜਿੰਗ ਉਤਾਰਦੇ ਨੇ ਨਹੀਂ ਉਤਾਰਦੇ, ਦੇਖਣੀ ਹੋਏਗੀ। ਉਧਰ ਬੀਜੇਪੀ ਜਿਹੜੇ ਐਲਾਨ ਅਜੇ ਤੱਕ ਨਹੀਂ ਕੀਤੇ। ਅੱਛਾ, ਬੀਜੇਪੀ ਦੇ ਕੋਲ ਉੱਥੇ ਚਿਹਰੇ ਤਾਂ ਹੈਗੇ ਨੇ ਕਿ ਜਿਵੇਂ ਪਿਛਲੇ ਕੁਝ ਸਮੇਂ ਦੇ ਵਿੱਚ ਜਿਵੇਂ ਮਨਪ੍ਰੀਤ ਬਾਦਲ ਵੀ ਆਏ, ਹੁਣ ਮਨਪ੍ਰੀਤ ਬਾਦਲ
ਹੂੰ ਹੂੰ